ਅੱਜ ਸਮਾਣਾ ਦੇ ਸਿਟੀ ਪੁਲਿਸ ਸਟੇਸ਼ਨ ਦੇ ਬਾਹਰ ਬਜ਼ੁਰਗ ਐਨਆਰਆਈ ਮਹਿਲਾ ਦੇ ਵੱਲੋਂ ਆਰੋਪ ਲਗਾਏ ਨੇ, ਧੱਕਾਸ਼ਾਹੀ ਕੀਤੀ ਗਈ ਹੈ ਉਸ ਦੇ ਨਾਲ ਤੇ ਉਸ ਦੇ ਵੱਲੋਂ ਅੱਜ ਜਿਹੜਾ ਧਰਨਾ ਲਗਾ ਦਿੱਤਾ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਸਮਾਣਾ ਦੇ ਨਾਲ ਲੱਗਦੇ ਪਿੰਡ ਬੜੇਚਾਂ ਦੇ ਵਿੱਚ ਐਨਆਰਆਈ ਮਹਿਲਾ ਦੀ ਜਿਹੜੀ ਮਹਿੰਦਰ ਕੌਰ ਹੈ, ਉਸ ਦੀ ਜਿਹੜੀ 14 ਏਕੜ ਜਿਹੜੀ ਜ਼ਮੀਨ ਹੈ, ਜਿਸ ਦੇ ਵਿੱਚ ਜੀਰੀ ਬੀਜੀ ਹੋਈ ਸੀ ਤੇ ਉਸ ਦੇ ਵੱਲੋਂ ਕਾਫੀ ਟਾਈਮ ਤੋਂ ਜਿਹੜੀ ਹੈ ਠੇਕੇ ਤੇ ਦਿੱਤੀ ਹੋਈ ਸੀ ਤੇ ਅੱਜ ਉਸ ਦਾ ਪੁੱਤਰ ਆਪਣੇ ਸਹੁਰਿਆਂ ਨੂੰ ਬੁਲਾ ਕੇ, ਜਿਹੜਾ ਕੰਬਾਈਨ ਬੁਲਾ ਕੇ ਉੱਥੇ ਮੌਕੇ ਤੇ ਜੀਰੀ ਵਢਾ ਰਿਹਾ ਸੀ ਤੇ ਬਾਰ-ਬਾਰ ਪੁਲਿਸ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ, ਪਰ ਪੁਲਿਸ ਦੇ ਵੱਲੋਂ ਕੋਈ ਵੀ ਜਿਹੜੀ ਆ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਜਾਂਦੀ, ਜਿਸ ਕਰਕੇ ਉਹਨਾਂ ਵੱਲੋਂ ਅੱਜ ਕਿਸਾਨ ਯੂਨੀਅਨ ਏਕਤਾ ਵੱਲੋਂ ਜਿਹੜਾ ਸਹਾਰਾ ਲਿਆ ਗਿਆ ਤੇ ਉਹਨਾਂ ਵੱਲੋਂ ਅੱਜ ਸਰਕਾਰ ਦੇ ਉੱਪਰ ਜਿਹੜੀ ਹੈ ਭੜਾਸ ਕੱਢੀ ਗਈ ਕਿ ਇਹ ਸਾਰਾ ਜਿਹੜਾ ਕੰਮ
ਹਾਂਜੀ ਵੀਰ ਜੀ, ਕੀ ਵਜ੍ਹਾ ਇਹ ਜਿਹੜਾ ਤੁਸੀਂ ਚੌਂਕੀ ਦੇ ਬਾਹਰ ਧਰਨਾ ਲਾਇਆ ਇਹ?
ਮੇਰਾ ਨਾਮ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਭਵਾਨੀਗੜ੍ਹ ਦਾ ਮੀਤ ਪ੍ਰਧਾਨ ਆ ਮੈਂ। ਅੱਜ ਜਿਹੜਾ ਇਹ ਮਸਲਾ ਹੈਗਾ, ਇਹ ਇੱਕ ਐਨਆਰਆਈ ਪਰਿਵਾਰ ਹੈਗਾ, ਉਹਨਾਂ ਨੇ ਆਪਦੀ ਜ਼ਮੀਨ, ਮਾਤਾ ਬੈਠੀ ਹੈਗੀ, ਉਹਨੇ ਠੇਕੇ ਤੇ ਦਿੱਤੀ ਹੋਈ ਸੀ ਇੱਕ ਪਰਿਵਾਰ ਨੂੰ। ਤੇ ਜਿਹੜਾ ਉਹਨਾਂ ਦਾ ਇੱਕ ਬੇਟਾ ਹੈਗਾ ਗੁਲਜ਼ਾਰ ਸਿੰਘ, ਉਹਨੇ ਆਪਦੇ ਸਹੁਰਿਆਂ ਨੂੰ ਕਹਿ ਕੇ ਤੇ ਇਹ ਜੀਰੀ ਵੱਢਣ ਵਾਸਤੇ ਅੱਜ ਕੰਬਾਈਨ ਭੇਜਤੀ। ਅਮਨ ਅਰੋੜਾ ਮੰਤਰੀ ਆ ਸੁਨਾਮ ਦਾ, ਉਹਦੀ ਸ਼ਹਿ ਦੇ ਉੱਤੇ ਉਹਦਾ ਫੁੱਲ ਉਧਰੋਂ ਮਤਲਬ ਜ਼ੋਰ ਲੱਗਿਆ ਹੋਇਆ ਤੇ ਨਹੀਂ, ਇਹ ਜੀਰੀ ਵੱਢਣ ਦਾ ਕਿਸੇ ਨੂੰ ਅਧਿਕਾਰ ਨਹੀਂ। ਸਾਡਾ ਕਾਨੂੰਨ ਇਹ ਕਹਿੰਦਾ ਵੀ ਜਿਹਨੇ ਫਸਲ ਬੀਜੀ ਹੈ ਉਹੀ ਫਸਲ ਵੱਢੂਗਾ। ਪਰ ਇੱਥੇ ਅੱਜ ਸ਼ਰੇਆਮ ਇੱਕ ਗੁੰਡਾਗਰਦੀ ਹੋਈ ਹੈ, ਇੱਕ ਸ਼ਰੇਆਮ ਧੱਕਾ ਹੋਇਆ ਕਿਸਾਨ ਦੇ ਨਾਲ ਵੀ ਅੱਜ ਇੱਕ ਠੇਕੇ ਤੇ ਲੈਤੀ ਹੋਈ ਫਸਲ, ਉਹਦੀ ਜੀਰੀ ਵੱਢ ਲੇ ਕੋਈ ਹੋਰ ਬੰਦਾ ਆ ਕੇ। ਇਹ ਮਤਲਬ ਸਾਡੇ ਦੇਸ਼ ਦੇ ਵਿੱਚ, ਇਹ ਸਾਡੀ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਇੱਕ ਬਹੁਤ ਹੀ ਮਾੜਾ ਅੱਜ ਉਹ ਅਣਹੋਣੀ ਵਾਪਰੀ ਹੈਗੀ ਤੇ ਇਹਨਾਂ ਦੇ ਮੰਤਰੀ ਅਮਨ ਅਰੋੜੇ ਦੀ ਸ਼ਹਿ ਹੈਗੀ, ਉਹਦੀ ਸ਼ਹਿ ਤੇ ਵਾਪਰੀ ਹੈਗੀ।
ਜਦੋਂ ਸਵੇਰੇ ਅੱਜ ਉੱਥੇ ਕੰਬਾਈਨ ਆਈ ਹੈ, ਉਦੋਂ ਪੁਲਿਸ ਨੂੰ ਕੋਈ ਨਹੀਂ ਦੱਸਿਆ ਤੁਸੀਂ?
ਦੇਖੋ, ਪੁਲਿਸ ਉੱਥੇ ਗਈ ਹੈਗੀ, ਪੁਲਿਸ ਨੇ ਕਿਹਾ, ਪੁਲਿਸ ਤਾਂ ਇੱਥੇ ਥਾਣੇਦਾਰ ਸਾਨੂੰ ਹੁਣ ਵੀ ਕਹਿ ਕੇ ਗਿਆ ਵੀ ਇਹ ਤਾਂ ਉਹਨਾਂ ਦੀ ਵੱਢਣੀ ਬਣਦੀ ਹੈ ਜੀ। ਭਲਾ ਥਾਣੇਦਾਰ ਨੂੰ, ਉਹ ਕਿਹੜਾ ਜੱਜ ਹੈਗਾ ਵੀ ਥਾਣੇਦਾਰ ਕੋਈ ਜੱਜ ਆ? ਥਾਣੇਦਾਰ ਨੂੰ ਇਹ ਕਿਹਨੇ ਅਧਿਕਾਰ ਦਿੱਤਾ ਵੀ ਤੂੰ ਜੀਰੀ ਵਢਾ ਦੇਂਗਾ ਕਿਸੇ ਦੀ? ਇੱਥੇ ਤਹਿਸੀਲਦਾਰ ਨੇ, ਇੱਥੇ ਐਸਡੀਐਮ ਸਾਹਿਬ ਹੈ, ਇੱਥੇ ਪ੍ਰਸ਼ਾਸਨ ਹੈਗਾ, ਉਹਨਾਂ ਦਾ ਅਧਿਕਾਰ ਹੈਗਾ। ਪਰ ਥਾਣੇਦਾਰ ਦੇ ਮੂੰਹ 'ਚ ਬੁਰਕੀ ਪਾਈ ਹੋਈ ਆ ਤੇ ਨਾਲੇ ਬੁਰਕੀ ਪਾਈ ਹੋਈ ਆ ਤੇ ਨਾਲੇ ਅਮਨ ਅਰੋੜੇ ਦੀ ਉਧਰੋਂ ਸਿਫਾਰਸ਼ ਹੈਗੀ ਬਹੁਤ ਵੱਡੀ, ਇਸ ਕਰਕੇ ਇੰਟਰਫੇਅਰ ਅਮਨ ਅਰੋੜੇ ਦਾ, ਇਸ ਲਈ ਅੱਜ ਤਾਂ ਇਹ ਜੀਰੀ ਵੱਢੀ ਗਈ ਆ, ਉਹਦੇ ਸੰਬੰਧ ਦੇ ਵਿੱਚ ਇਹ ਧਰਨਾ ਲੱਗਿਆ ਹੋਇਆ ਜੀ।
ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਇਹ ਜੀਰੀ ਹੈਗੀ, ਇਹ ਸਾਡੇ ਕਿਸਾਨ ਦੀ ਜਿਹੜੀ ਜੀਰੀ ਵੱਢੀ ਹੈ, ਉਹ ਵਾਪਸ ਉਸ ਕਿਸਾਨ ਨੂੰ ਦਵਾਵਾਂਗੇ, ਕਿਉਂਕਿ ਜਿਹੜਾ ਇਹ ਥਾਣੇਦਾਰ ਨੇ, ਇਸ ਪੁਲਿਸ ਨੇ ਗੁੰਡਾਗਰਦੀ ਕਰਾਈ ਹੈ, ਇਹ ਕਦੇ ਵੀ ਮਨਜ਼ੂਰ ਨਹੀਂ ਕਰਦੇ ਅਸੀਂ। ਇਸ ਕਰਕੇ ਉਹ ਜੀਰੀ ਸਾਰੀ ਵੱਢੀ ਹੋਈ ਜੀਰੀ ਵਾਪਸ ਕਰਾਵਾਂਗੇ ਤੇ ਉਹਨਾਂ ਤੇ ਪਰਚਾ ਬਣਦਾ ਹੈਗਾ। ਉਹ ਚੋਰੀ ਦਾ ਇੱਕ ਡਾਕਾ ਮਾਰਿਆ ਸਾਡੀ ਫਸਲ ਤੇ, ਕਿਸਾਨ ਦੀ ਜੱਟ ਦੀ ਫਸਲ ਤੇ, ਉਹ ਫਸਲ ਤੇ ਡਾਕਾ ਮਾਰਦਾ ਪਰਚਾ ਵੀ ਦਰਜ ਕਰਨੀ ਸੀ ਮੰਗ ਕਰਦੇ ਹਾਂ।
ਜ਼ਮੀਨ ਠੇਕੇ ਤੇ ਲਈ ਹੈ ਜੀ ਮਹਿੰਦਰ ਕੌਰ ਤੋਂ। ਉਹਦੇ ਕੋਲ ਪਾਵਰ ਟਰਨ ਆ ਜੀ। 14 ਕਿੱਲੇ ਜ਼ਮੀਨ ਦੇ ਲਏ ਨੇ ਸਰਾਏ ਪੱਤੀ 'ਚ ਮੇਰੇ, ਮੈਂ ਪੱਧਰ ਕਰੀ ਜ਼ਮੀਨ, ਮੋਟਰਾਂ ਲਵਾਈਆਂ ਜੀ। ਮੈਂ 25 ਸਾਲ ਦਾ ਕਬਜ਼ਾ ਜੀ ਮੇਰੇ ਕੋਲੇ, 25 ਸਾਲ ਦਾ ਮੈਂ ਜ਼ਮੀਨ ਵਾਹ ਰਿਹਾ। ਮਾਤਾ ਜੀ ਉਰੇ ਆਈ ਹੈ ਇੰਗਲੈਂਡ ਤੋਂ, ਮੈਂ ਠੇਕਾ ਦਿੱਤਾ ਹੈ ਜੀ ਮਾਤਾ ਜੀ ਨੂੰ। ਉਹ ਮਾਤਾ ਜੀ ਉਰੇ ਬੈਠੀ ਹੈ ਜੀ ਬੰਦਿਆਂ 'ਚ ਜੂਨੀਅਰ 'ਚ। ਇਹ ਜੀ ਪਾਵਰ ਟਰਨੀ ਮਾਈ ਕੋਲੇ ਹੈ ਜੀ, ਮੇਰੀ ਜੀਰੀ ਵੱਢ ਰਿਹਾ ਦਲਜੀਤ ਸਿੰਘ ਕਾਲਗੜ੍ਹ ਦਾ ਜੀ, ਉਹਦਾ ਕੁੜਮ ਆ ਕੇ ਜੀਰੀ ਵੱਢਣ ਲੱਗਿਆ ਪਿਆ। ਕਪੈਨ ਰੁਕੀ ਨਹੀਂ, ਰੋਕ ਨਹੀਂ ਰਹੇ। 11 ਵਜੇ ਦੀ ਕਪੈਨ ਚੱਲ ਰਹੀ ਆ। ਇਹ ਕਈ ਵੱਜ ਗਏ ਜੀ? ਆਹ ਸਾਢੇ ਚਾਰ, 5 ਵੱਜਣ ਵਾਲੇ ਨੇ ਜੀ। 4-5 ਘੰਟੇ ਹੋ ਗਏ, ਕਪੈਨ ਨਹੀਂ ਰੋਕ ਰਹੇ। ਥਾਣੇਦਾਰ ਨੂੰ ਆਖਿਆ, ਥਾਣੇਦਾਰ ਕਹਿੰਦਾ ਆਉਣਾ ਆਉਣਾ, ਆ ਗਿਆ ਜੀ ਥਾਣੇਦਾਰ, ਫੇਰ ਨਹੀਂ ਜਾ ਰਿਹਾ। ਮੇਰੀ ਜੀਰੀ ਵੱਢ ਰਹੇ ਨੇ ਨਜਾਇਜ਼, ਮੇਰਾ ਧੱਕਾ ਹੋ ਰਿਹਾ ਜੀ।
ਹੁਣ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਮੰਗ ਕਰਨਾ ਚਾਹੁੰਦਾ ਜੀ, ਮੈਂ ਜੀਰੀ ਵੱਢਣੀ ਹੈ ਜੀ, ਮੇਰੀ ਜੀਰੀ ਕਿਉਂ ਵੱਢ ਰਹੇ ਜੀ? ਮੇਰਾ ਠੇਕਾ ਦਿੱਤਾ ਹੈ ਜੀ।
ਕਿੰਨੇ ਸਾਲ ਤੋਂ ਤੁਹਾਡੇ ਕੋਲ ਠੇਕਾ ਇਹ?
25 ਸਾਲ ਦਾ ਮੈਂ ਵਾਹ ਰਿਹਾ ਜੀ ਜ਼ਮੀਨ, ਮਾਈ ਨੂੰ ਠੇਕਾ ਦਿੰਦਾ ਜੀ, ਉਹ ਬੈਠੀ।
ਇਹ ਪਹਿਲਾਂ ਵੀ ਏਦਾਂ ਚੱਲਦਾ ਰਿਹਾ?
ਨਾ ਜੀ, ਪਹਿਲਾਂ ਕੋਈ ਰੌਲਾ ਨਹੀਂ ਚੱਲਿਆ, ਆਪਸ ਚ ਚੱਲਿਆ ਕਿਤੇ ਚੱਲਿਆ ਹੋਊ ਉਹਨਾਂ ਦਾ ਪਹਿਲਾਂ ਕਿਤੇ ਭਾਈਆਂ ਦਾ ਕਿਤੇ।
ਅੱਛਾ।
ਮੈਂ ਪੱਧਰ ਕਰਾਈ ਜ਼ਮੀਨ, ਮੇਰੇ ਕੋਲੇ ਜ਼ਮੀਨ ਜੀ 25।
ਫਸਲ ਸਾਰੀ ਤੁਸੀਂ ਉਗਾਈ ਸੀਗੀ?
ਹੈ ਜੀ?
ਫਸਲ ਸਾਰੀ ਤੁਸੀਂ ਉਗਾਈ ਸੀ?
ਫਸਲ ਮੇਰੀ ਹੈ ਜੀ, ਜੀਰੀ ਲਾਈ ਹੋਈ ਜੀ।
ਅੱਛਾ, ਉਹ ਮਤਲਬ ਕਿ ਤੁਹਾਡੀ ਫਸਲ ਵੱਢ ਰਹੇ ਨੇ?
ਫਸਲ ਵੱਢ ਰਿਹਾ ਦਲਜੀਤ ਸਿੰਘ ਕਾਲਗੜ੍ਹ ਦਾ ਜੀ, ਉਹਦਾ ਮੁੰਡੇ ਦਾ ਸਹੁਰਾ ਗੁਲਜ਼ਾਰ ਸਿੰਘ ਦਾ ਜੀ।
ਠੀਕ ਹੈ।
ਧੱਕੇ ਨਾਲ ਵੱਢ ਰਿਹਾ ਜੀ। ਪਹਿਲਾਂ ਉਹ ਤੇ ਪਰਚਾ ਹੋਇਆ ਹੈ ਜੀ, ਨਾਲੇ ਉਹਦੇ ਘਰ ਵਾਲੀ ਤੇ, ਨਾਲੇ ਦਲਜੀਤ ਸਿੰਘ ਤੇ, ਮਹੀਨਾ ਪਹਿਲਾਂ ਜੀ।
ਕਦੋਂ ਤੋਂ ਵੱਢਣੀ ਸ਼ੁਰੂ ਕਰੀ ਹੈ ਫਸਲ ਇਹ?
ਇਹ 11 ਵਜੇ ਤੋਂ ਅੱਜ ਜੀ।
ਅੱਛਾ, ਤੁਸੀਂ ਪੁਲਿਸ ਨੂੰ ਕੋਈ ਨਹੀਂ ਸੁਚੇਤ ਕਰਿਆ ਪਹਿਲਾਂ?
ਪੁਲਿਸ ਨੂੰ ਆਖਿਆ ਜੀ, ਪੁਲਿਸ ਚੜ੍ਹ ਨਹੀਂ ਰਹੀ। ਮੈਂ ਦਰਖਾਸਤ ਦਿੱਤੀ ਹੈ ਜੀ, ਮਾਈ ਨੇ ਆ ਕੇ ਦਿੱਤੀ ਹੈ ਮੈਂ।
ਠੀਕ ਹੈ।